ਸਾਰੇ ਦੋਸਤੋ ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੋਂਗੋ ਦੇਵਾ ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇੱਕ ਇੰਟਰਵਿਊ ਸੋਸ਼ਲ ਮੀਡੀਆ ਤੇ ਬੜੀ ਚਰਚਾ ਦੇ ਵਿੱਚ ਹੈ ਪੱਤਰਕਾਰ ਸਿਮਰਨ ਜੋਤ ਸਿੰਘ ਮੱਕੜ ਦੇ ਵੱਲੋਂ ਕੇਪੀਐਸ ਗਿੱਲ ਦੇ ਭਰਾ ਤੇ ਉਹਨਾਂ ਦੀ ਪਰਜਾਈ ਦੇ ਨਾਲ ਜਿਹੜੀ ਹੋਈ ਹੈ ਉਹਦੇ ਵਿੱਚ ਚਰਚਾ ਕਰਨੀ ਬਣਦੀ ਹੈ ਕਿਉਂਕਿ ਉਹਨਾਂ ਨੇ ਦੋ ਵਿਸ਼ੇ ਉਹਦੇ ਚ ਛੇੜੇ ਆ ਸੁਪਰਕੌਪ ਤੇ ਪੰਜਾਬ ਦਾ ਬੁੱਚੜ ਕਿਉਂਕਿ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ ਹੁਣ ਕਿੰਨਾ ਲਈ ਉਹ ਸੁਪਰਕੌਪ ਆ ਤੇ ਕਿੰਨਾ ਲਈ ਉਹ ਬੁੱਚੜ ਚਰਚਾ ਆਪਾਂ ਅੱਜ ਇਹਦੇ ਉੱਤੇ ਕਰਨੀ ਆ ਉਹਨਾਂ ਦਾ ਭਰਾ ਇੱਕ ਜ਼ਿਕਰ ਕਰਦਾ ਕਹਿੰਦਾ ਵੀ ਬਹੁਤ ਸਾਰੇ ਲੀਡਰ ਖਾਸ ਕਰਕੇ ਉਹ ਕਾਲੀਆਂ ਦਾ ਜ਼ਿਕਰ ਕਰਦਾ ਵੀ ਅਕਾਲੀ ਲੀਡਰ ਜਦੋਂ ਸਾਨੂੰ ਗੁਰਦੁਆਰਿਆਂ ਦੇ ਵਿੱਚ ਜਾਣਦੇ ਅਸੀਂ ਤੇ ਉਹ ਕਹਿੰਦਾ ਵੀ ਮੈਨੂੰ ਕੁਝ ਬਹੁਤ ਅਕਾਲੀ ਲੀਡਰਾਂ ਨੇ ਇਹ ਗੱਲ ਕਹੀ ਵੀ ਜੇ ਅੱਜ ਅਸੀਂ ਬੈਠੇ ਆ ਤੇ ਜੇ ਅੱਜ ਅਸੀਂ ਇੱਥੇ ਤੁਹਾਡੇ ਸਾਹਮਣੇ ਫਿਰ ਰਹੇ ਆ ਤੇ ਇਹ ਕੇ ਪੀ ਐਸ ਗਿੱਲ ਦੀ ਮਿਹਰਬਾਨੀ ਹੈ ਹੁਣ ਦੋਨੇ ਤਰ੍ਹਾਂ ਇੱਕ ਕਾਂਗਰਸ ਦੀ ਸਰਕਾਰ ਵੇਲੇ ਉਹਨੂੰ ਇਨਸਟਰਕਸ਼ਨ ਮਿਲਣੀ ਜਿਹੜੀ ਇਨਸਟਰਕਸ਼ਨ ਦਿੱਤੀ ਗਈ ਉਹਨੂੰ ਇਹਨਾਂ ਦੇ ਵੱਲੋਂ ਦੀ ਸਪੋਰਟ ਕਰਨੀ ਜਥੇਦਾਰ ਗੁਰਦੇਵ ਸਿੰਘ ਕੌਕੇ ਦੇ ਕਤਲ ਵਾਲੇ ਦਿਨ ਪ੍ਰਕਾਸ਼ ਸਿੰਘ ਬਾਦਲ ਦਾ ਉਹਦੀ ਕੋਠੀ 'ਚ ਹਾਜ਼ਰ ਹੋਣਾ ਜਿਹੜੇ ਕਿ ਸਬੂਤ ਪਏ ਆ ਤਵਾੜੀ ਸਾਹਿਬ ਦੀ ਰਿਪੋਰਟ ਦੇ ਵਿੱਚ ਚੀਜ਼ਾਂ ਸਾਰੀਆਂ ਦਰਜ ਆ ਇਹ ਤੋਂ ਵੱਡੇ ਸਬੂਤ ਹੋਰ ਕੋਈ ਨਹੀਂ ਹੋ ਸਕਦੇ ਹੁਣ ਕਿੰਨਾ ਲਈ ਉਹ ਸੁਪਰਕਾਪ ਸੀ ਤੇ ਕਿੰਨਾ ਲਈ ਉਹ ਉੱਚੜ ਸੀ ਇਹਦੇ ਉੱਤੇ ਚਰਚਾ ਕਰਨੀ ਜ਼ਰੂਰ ਬਣਦੀ ਆ ਸਾਡੀ ਇੱਕ ਸਿੱਖ ਕੌਮ ਦੇ ਵਿੱਚ ਬਦਕਿਸਮਤੀ ਆ ਵੀ ਸਾਡੇ ਵਿੱਚ ਜਦੋਂ ਵੀ ਕਿਸੇ ਲੀਡਰ ਦਾ ਉਭਾਰ ਹੁੰਦਾ ਹੈ ਹੁੰਦਾ ਹੈ ਤੇ ਰਾਹ ਦੇ ਵਿੱਚ ਸਭ ਤੋਂ ਪਹਿਲੇ ਰੋੜੇ ਤੇ ਉਹਨੂੰ ਥੱਲੇ ਸੁੱਟਣ ਵਾਲਿਆਂ ਦੇ ਵਿੱਚ ਕੋਈ ਹੋਰ ਨਹੀਂ ਹੁੰਦਾ ਸਾਡੇ ਸਿੱਖ ਹੀ ਹੁੰਦੇ ਆ 1978 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਸਿਆਸੀ ਆਗੂ ਦੇ ਤੌਰ ਤੇ ਲੀਡਰ ਦੇ ਤੌਰ ਤੇ ਅਤੇ ਧਾਰਮਿਕ ਆਗੂ ਦੇ ਤੌਰ ਤੇ ਬਹੁਤ ਵੱਡਾ ਉਹ ਬਾਰ ਹੁੰਦਾ ਤੇ ਸਿੱਖ ਕੌਮ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹਨਾਂ ਨੇ ਇੱਕ ਝੰਡੇ ਦੇ ਥੱਲੇ ਇਕੱਠਾ ਵੀ ਕਰਤਾ ਜਿਹਦੇ ਵਿੱਚ ਖਾਸ ਵਰਗ ਜਿਹੜਾ ਸੀ ਉਸ ਵੇਲੇ ਦੀ ਨੌਜਵਾਨੀ ਜਿਹੜੀ ਉਹਨਾਂ ਤੋਂ ਪ੍ਰਭਾਵਿਤ ਵੀ ਹੋਈ ਅੱਜ ਤੱਕ ਵੀ ਹੈ ਉਹਨਾਂ ਦੇ ਅਵਾਰ ਤੋਂ ਬਾਅਦ ਰੋੜਾ ਕੌਣ ਰੋੜੇ ਕੌਣ ਬਣੀ ਇੱਕ ਉੱਥੇ ਬੈਠਾ ਦੂਸਰਾ ਸੰਤ ਹੁਣ ਇੱਕ ਸੰਤ ਦੇ ਕੋਲ ਰੋਹਾਨੀ ਗਿਆਨ ਦਾ ਮਜਸਮਾ ਮਜਸਮਾ ਸੌਰੀ ਦੁਨਿਆਵੀ ਗਿਆਨ ਪੱਖੋਂ ਕੋਰੇ ਅਨਪੜਾ ਪਰ ਉਹਨਾਂ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਬੜੇ ਦੂਰਅੰਦੇਸ਼ੀ ਬੰਦੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਇੱਕ ਸਰਦਾਰ ਕਪੂਰ ਸਿੰਘ ਆਈ.ਸੀ.ਐਸ. ਜਿਹੜੇ ਕਾਬਲ ਅਫਸਰ ਵਿਦਵਾਨ ਔਰ ਕਾਬਲ ਸਿਆਸਤਦਾਨ ਭਾਈ ਹਰਮੰਦਰ ਸਿੰਘ ਸੰਧੂ ਵਰਗੇ ਪੜ੍ਹੇ ਲਿਖੇ ਨੌਜਵਾਨ ਭਾਈ ਅਮਰੀਕ ਸਿੰਘ ਵਰਗੇ ਡਾਕਟਰ ਸੋਹਣ ਸਿੰਘ ਉਹਨਾਂ ਚੋਂ ਇੱਕ ਤੇ ਇੱਕ ਇਤਿਹਾਸਕਾਰ ਜਿਹੜਾ ਸਰਦਾਰ ਜਸਵੰਤ ਸਿੰਘ ਕਮਲ ਉਹ ਵੀ ਸੰਤਾਂ ਦੇ ਬਹੁਤ ਕਰੀਬੀ ਸੀ ਹੁਣ ਜਿਹੜਾ ਰਾਹ ਦੇ ਵਿੱਚ ਰੋੜੇ ਖੜੇ ਕਰਨ ਵਾਲਾ ਸਾਧ ਹੈ ਉਹਦੇ ਕੋਲੇ ਵੀ ਲੋਕ ਉਹੋ ਜਿਹੇ ਹੀ ਆ ਉਹਦੇ ਕੋਲੇ ਛਲਕਾਪਟ ਫਰੇਬੀ ਸਿਆਸੀ ਟਿਕੜਮबाजੀਆਂ ਦੇ ਮਾਹਰ ਉਹ ਟੋਲਾ ਉਹਦੇ ਕੋਲ ਤੇ ਨਤੀਜਾ ਕੀ ਨਿਕਲਦਾ 1984 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਇੱਕ ਆਪਦੀ ਕੀਤੀ ਹੋਈ ਅਰਦਾਸ ਤੇ ਪੂਰਾ ਉਤਰ ਗਿਆ ਤੇ ਇੱਕ ਜਿਹੜੇ ਅਰਦਾਸ ਦੇ ਵਿੱਚ ਝੂਠੇ-ਮੂਠੇ ਖੜੇ ਸੀ ਉਹ ਉਹ ਕੀ ਉਹਨਾਂ ਦਾ ਰੋਲ ਸਾਹਮਣੇ ਆਇਆ ਤੁਹਾਨੂੰ ਸਭ ਨੂੰ ਪਤਾ ਮੈਨੂੰ ਜਿਆਦਾ ਉੱਤੇ ਕਹਿਣ ਦੀ ਲੋੜ ਨਹੀਂ ਉਹ ਸੁਪਰ ਕਾਪਰ ਟੋਲਾ ਹੁਣ ਜਿਹੜੇ ਸੰਤ ਜਰਨੈਲ ਸਿੰਘ ਦੀ ਬੁੱਕਲ ਚ 84 ਦੇ ਅਟੈਕ ਤੋਂ ਬਾਅਦ ਨਿਕਲੇ ਜਿਨ੍ਹਾਂ ਲਈ ਉਹ ਬੁੱਚੜ ਸਾਫ ਤੋਂ ਹੋਇਆ ਜਿਹੜੇ ਮੰਨਦੇ ਵੀ ਆ ਵੱਡੀ ਧਰਜ ਉਹਨੂੰ ਮੰਨਦੀ ਆ ਕਿਉਂਕਿ ਸਿੱਖਾਂ ਦੇ ਵਿੱਚ ਬਹੁਤ ਮਹਾਨ ਵੱਡੇ ਲੋਕ ਪੈਦਾ ਹੋਏ ਆ ਇਹ 'ਚ ਕੋਈ ਸ਼ੱਕ ਨਹੀਂ ਇਸ ਸਦੀ ਦਾ ਯੁੱਗਪੁਰਸ਼ ਸਾਫ ਤੋਂ ਹੋਇਆ ਡਾਕਟਰ ਮਨਮੋਹਨ ਸਿੰਘ ਪਰ ਉਹ ਪੰਜਾਬ ਤੇ ਕੌਮ ਲਈ ਨਹੀਂ ਇੰਨਾ ਕਰ ਸਕਿਆ ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ ਇਸੇ ਤਰ੍ਹਾਂ ਐਡੀਸਨ ਨੂੰ ਦੁਨੀਆ ਦਾ ਬੱਚਾ ਬੱਚਾ ਜਾਣਦਾ ਮਲਬਦੀ ਖੋਜ ਜਿਨ੍ਹਾਂ ਨੇ ਕੀਤੀ ਸੀ ਸਾਇੰਸ ਦਾ ਸੰਧੂ ਉਹਨਾਂ ਤੋਂ ਕਿਤੇ ਵੱਧ ਕਿਤੇ ਵੱਧ ਖੋਜਾਂ ਕਰਨ ਵਾਲਾ ਸ਼ਿਵਤੇਗ ਸਿੰਘ ਗੁਰਤੇਗ ਸਿੰਘ ਸੰਧੂ ਜਿਹਦੇ 1300 ਖੋਜਾਂ ਦੇ ਪੇਟੈਂਟ ਨਾਮ ਤੇ ਆ ਐਨ ਐਸ ਕਪਾਨੀ ਜਿਹੜੇ ਇੱਕ ਮੋਗੇ ਤੋਂ ਸੀ ਉਹਨਾਂ ਨੂੰ ਕੋਈ ਮੋਗੇ 'ਚ ਹੀ ਨਹੀਂ ਜਾਣਦਾ ਜਿਹੜਾ ਆਪਣਾ ਨੈੱਟ ਚੱਲਦਾ ਜਿਹੜੀ ਫਾਈਬਰ ਇੰਟਰਨੈਟ ਦੀ ਹੈਗੀ ਸਾਰੀ ਉਹ ਉਹਨਾਂ ਦੀ ਖੋਜ ਆ ਜਿਨ੍ਹਾਂ ਨੇ ਏਟੀਐਮ ਮਸ਼ੀਨ ਬਣਾਈ ਉਹ ਚਾਲ ਸਾਹਿਬ ਨੇ ਪਰ ਇਹਨਾਂ ਨੂੰ ਕਿਉਂ ਨਹੀਂ ਜਾਣਦਾ ਸਿੱਖਾਂ ਦਾ ਕੋਈ ਬੱਚਾ ਵੀ ਨਹੀਂ ਜਾਣਦਾ ਐਡੇ ਵੱਡੇ ਵਿਗਿਆਨੀ ਐਡਿਸਨ ਨੂੰ ਬੱਚਾ-ਬੱਚਾ ਜਾਣਦਾ ਕਾਰਨ ਕਿ ਉਹ ਸਿੱਖ ਬਹੁਤ ਵੱਡੇ ਬਣ ਗਏ دنیਵੀ ਤੌਰ ਤੇ ਵੱਡੀਆਂ ਉਹਦਿਆਂ ਤੇ ਪਹੁੰਚ ਗਏ ਵੱਡੀਆਂ ਖੋਜਾਂ ਕਰ ਲਈਆਂ ਪਰ ਨਾ ਆਪਣੀ ਕੌਮ ਦੇ ਕੰਮ ਆਏ ਨਾ ਆਪਣੇ ਧਰਮ ਦੇ ਕੰਮ ਆਏ ਤੇ ਨਾ ਹੀ ਆਪਣੀ ਪੰਜਾਬ ਦੇ ਕੰਮ ਕਿਸੇ ਆਏ ਇਸ ਕਰਕੇ ਉਹਨਾਂ ਨੂੰ ਕੋਈ ਜਾਣਦਾ ਤੱਕ ਵੀ ਨਹੀਂ ਹਾਲਾਂਕਿ ਇਹ ਚੀਜ਼ਾਂ ਦੱਸਣੀਆਂ ਬਣਦੀਆਂ ਚਲੋ ਜਿਹੜੇ ਕਿਤੇ ਜਗੀ ਦੀ ਖੋਜ ਹੈ ਹੁਣ ਇਵੇਂ ਇੱਕ ਸਾਡੇ ਚ ਗਦਾਰਾਂ ਦੀ ਜਿਹੜੀ ਬਹੁਤ ਵੱਡੀ ਇਕ ਗਦਾਰਾਂ ਦਾ ਇੱਕ ਟੋਲਾ ਇੱਕ ਵਫਾਦਾਰਾਂ ਦਾ ਹੁਣ ਜਿਹਨੂੰ ਅਸੀਂ ਗਦਾਰ ਕਹਿੰਨੇ ਆ ਜਿਨ੍ਹਾਂ ਨੂੰ ਅਸੀਂ ਉਹਨਾਂ ਲਈ ਉਹ ਸੁਪਰਕੌਪ ਆ ਜਿਹੜੇ ਕੌਮ ਦੇ ਵਫਾਦਾਰ ਸੀ ਕੌਮ ਦੀ ਖਾਤਰ ਆਵਾ ਸਰ ਕੋਸ਼ੀ ਵਾਰ ਗਏ ਜਿਹੜੇ ਉਹਦੇ ਤਸ਼ੱਦਦ ਦਾ ਸ਼ਿਕਾਰ ਹੋਏ ਜਿਨ੍ਹਾਂ ਸਦਾਰ ਜਸਵੰਤ ਸਿੰਘ ਖਾਲੜਾ ਇੱਕ ਨਹੀਂ ਜਿਹੜੇ ਅੱਜ ਕੈਦ ਕੱਟ ਰਹੇ ਆ ਮੁਲਾਜ਼ਮ ਮੈਂ ਜਦੋਂ ਮੁਹੱਲੀ ਬਦਲੇ ਆ ਤੇ ਮੈਂ ਉੱਥੇ ਗੁਰਮੀਤ ਸਿੰਘ ਪਿੰਕੀ ਦੀ ਰਹਾਇਸ਼ ਆ ਨੇੜੇ ਹੀ ਮੈਨੂੰ ਮਿਲਦਾ ਰਹਿੰਦਾ ਸੀ ਉੱਥੇ ਆਮੀ ਉਹ ਕਈ ਵਾਰੀ ਉਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਵੀ ਹੋਈਆਂ ਬਹੁਤ ਕੁਝ ਉਹ ਦੱਸ ਵੀ ਗਿਆ ਸਾਨੂੰ ਮੈਂ ਤਾਂ ਕਹਿੰਦਾ ਚੰਗੀ ਗੱਲ ਹੈ ਜੇ ਜਾਂਦਾ ਜਾਂਦਾ ਇੰਨਾ ਕੁਝ ਲੋਕਾਂ ਦੇ ਨੌਜਵਾਨੀ ਨੂੰ ਜਾਣੂ ਕਰਵਾ ਗਿਆ ਨੌਜਵਾਨੀ ਨੂੰ ਇਹਨਾਂ ਚੀਜ਼ਾਂ ਤੋਂ ਸਮਝਣਾ ਚਾਹੀਦਾ ਹੁਣ ਕੇ ਪੀਐਸ ਗਿੱਲ ਵਰਗਾ ਬੰਦਾ ਅਸਾਮ ਦੇ ਵਿੱਚ ਫੇਲੀਅਰ ਪੰਜਾਬ ਦੇ ਵਿੱਚ ਆ ਕੇ ਕਾਮਯਾਬ ਕਿਉਂ ਹੋ ਗਿਆ ਪੰਜਾਬ ਤੋਂ ਬਾਅਦ ਦੋ ਤਜਰਬੇ ਹੋਰ ਆਉਦੇ ਜੰਮੂ ਕਸ਼ਮੀਰ ਦੇ ਵਿੱਚ ਉਹਨੂੰ ਸੁਰੱਖਿਆ ਐਡਵਾਈਜ਼ਰ ਦੇ ਤੌਰ ਤੇ ਲਾਇਆ ਜਾਂਦਾ ਸਿਕਿਉਰਿਟੀ ਐਡਵਾਈਜ਼ਰ ਦੇ ਤੌਰ ਤੇ ਬੁਰੀ ਤਰ੍ਹਾਂ ਫੇਲ ਹੋ ਕੇ ਆਇਆ 36 ਗੜ ਦੇ ਗਵਰਨਰ ਦਾ ਸਲਾਹਕਾਰ ਲਾਇਆ ਜਾਂਦਾ ਐਸੇ ਤਜਰਬੇ ਦੇ ਆਧਾਰ ਤੇ ਪੰਜਾਬ ਦੇ ਵਿਖ ਨਹੀਂ ਉੱਥੇ ਹੀ ਪਤਾ ਨਹੀਂ ਕੀ ਇਹ ਮਾਰ ਕਾ ਮਾਰ ਦੂ ਬਿਲਕੁਲ ਫੇਲ ਹੋ ਕੇ ਆਇਆ ਹੁਣ ਤਸ਼ੱਦਦ ਦਾ ਜਸਵੰਤ ਸਿੰਘ ਖਾਲੜਾ ਤੋਂ ਵੱਧ ਤਸ਼ੱਦਦ ਕੀ ਹੋ ਸਕਦਾ ਬੁਚੜਪੁਣਾ ਕੀ ਹੋ ਸਕਦਾ ਕੋਈ ਉਹਨੇ ਗਨਾਹ ਨਹੀਂ ਕੀਤਾ ਕੋਈ ਉਹਨੇ ਕਸੂਰ ਨਹੀਂ ਕੀਤਾ ਕੋਈ ਇਥੇ ਉਹਦੇ ਉਹਦੇ ਡੀਜੀਪੀ ਹੁੰਦੇ ਆ ਕੋਈ ਬੱਚਾ ਨਹੀਂ ਦੇਖਿਆ ਗਿਆ ਕੋਈ ਬਜ਼ੁਰਗ ਨਹੀਂ ਦੇਖਿਆ ਗਿਆ ਕੋਈ ਬੁੱਢੀ ਮਾਂ ਨਹੀਂ ਦੇਖੀ ਗਈ ਕੋਈ ਨੌਜਵਾਨ ਕੁੜੀ ਨਹੀਂ ਦੇਖੀ ਗਈ ਕੋਈ ਬੱਚੀ ਤੱਕ ਨਹੀਂ ਦੇਖੀ ਗਈ ਜਿਹੜਾ ਅੱਗੇ ਆ ਗਿਆ ਸਭ ਦਾ ਨਿਸਤੋ ਨ부ਦ ਕਰਦਾ ਉਹ ਬੰਦਾ ਤੁਰਿਆ ਗਿਆ ਫਿਰ ਦੂਸਰਾ ਕਰੈਕਟਰ ਪੱਖੋਂ ਦੇਸ਼ ਦੀ ਸਭ ਤੋਂ ਉੱਚੀ ਅਦਾਲਤ ਸੁਪਰੀਮ ਕੋਰਟ ਉਹਦੀ ਸਜ਼ਾ ਨੂੰ ਬਰਕਰਾਰ ਰੱਖਦੀ ਆ ਰੂਪਨ ਦਿਓਲ ਬਜਾਜ ਦੇ ਕੇਸ ਵਿੱਚ 2 ਲੱਖ ਰੁਪਇਆ ਮੁਆਵਜ਼ਾ ਅਦਾ ਕਰਦਾ ਅਦਾਲਤ ਦੇ ਆਰਡਰਾਂ ਦੇ ਉੱਤੇ ਤੇ ਕਰੈਕਟਰ ਦਾ ਇਦੋਂ ਬਾਅਦ ਠੱਪਾ ਉਹ ਤੇ ਕੀ ਲੱਗਣਾ ਦੋਨੇ ਚੀਜ਼ਾਂ ਤੁਹਾਡੇ ਸਾਹਮਣੇ ਆ ਗਈਆਂ ਇੱਕ ਆਈਐਸ ਅਫਸਰ ਦੇ ਨਾਲ ਇਹ ਜੀ ਕਾਨੂੰਨੀ ਹਰਕਤ ਹੋ ਸਕਦੀ ਆ ਉਹਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਤੇ ਕਿੰਨਾ ਪਾਵਰਫੁਲ ਹੋਊਗਾ ਤੁਸੀਂ ਉਹ ਅੰਦਾਜ਼ਾ ਇਥੋਂ ਹੀ ਲਾ ਲਓ ਤੇ ਆਮ ਬੰਦੇ ਦਾ ਕੀ ਵਟਨ ਦਿੰਦਾ ਹੋਊਗਾ ਪੰਜਾਬ ਦੇ ਵਿੱਚ ਉਹ ਕਾਮਯਾਬ ਕਿਉਂ ਹੋਇਆ ਭਾਈ ਕਰਮਜੀਤ ਸਿੰਘ ਸੁਨਾਮ ਰਜੀਵ ਗਾਂਧੀ ਤੇ ਅਟੈਕ ਕਰਦੇ ਆ ਰਾਜਕਾੜ ਦੇ ਵਿੱਚ ਤੇ ਰਜੀਵ ਗਾਂਧੀ ਦੇ ਪਰਿਵਾਰ ਦੇ ਵਿੱਚ ਪਹਿਲਾਂ ਉਹਦੀ ਮਾਤਾ ਦਾ ਜਿਹੜਾ ਕਤਲ ਹੋਇਆ ਉਹਦੇ ਤੋਂ ਰਜੀਵ ਗਾਂਧੀ ਬੁਰੀ ਤਰ੍ਹਾਂ ਡਰ ਗਿਆ ਤੇ ਉਹਨੇ ਕੇਪੀਐਸ ਗਿੱਲ ਨੂੰ ਬੁਲਾਉਂਦੇ ਆ ਇੱਕ ਕਾਂਗਰਸ ਦੇ ਵਿੱਚ ਇੱਕ ਬੜਾ ਵੱਡਾ ਲੀਡਰ ਸੀ ਜਿਹੜਾ ਇਹਦੀ ਇਹਦੀ ਸਪੋਰਟ ਕਰਦਾ ਸੀ ਕੇਪੀਐਸਜੀਲ ਦੀ ਤੇ ਅਸਾਮ ਦੇ ਵਿੱਚ ਵੀ ਉਹਨੇ ਕਈ ਲੀਡਰਾਂ ਨੂੰ ਜਲੀਲ ਜਲੂਲ ਕੀਤਾ ਕਰਕੇ ਮਸ਼ਹੂਰ ਹੋਇਆ ਸੀਗਾ ਉਹ ਦੂਜੀ ਹੋਰ ਕੋਈ ਗੱਲ ਨਹੀਂ ਸੀ ਉੱਥੇ ਕਿਉਂਕਿ ਉੱਥੇ ਦੀ ਬੋਡੋ ਤੇ ਜਿਹੜੇ ਉੱਥੇ ਦੇ ਅਸਾਮ ਰਾਈਫਲਸ ਜਿਹੜੀ ਉਹ ਉੱਥੋਂ ਦੇ ਲਿਬਰੇਸ਼ਨ ਲੜਦੀਆਂ ਸੀ ਇਹਦਾ ਕੁਝ ਨਹੀਂ ਵਟਨ ਦਿੱਤਾ ਉਹਨਾਂ ਨੇ ਫੇਰ ਲੋਕ ਆਇਆ ਉੱਥੇ ਬਸ ਇਹ ਸੀ ਵੀ ਲੀਡਰਾਂ ਨੂੰ ਲੂਡਰਾਂ ਨੂੰ ਇਹਨੇ ਜਲੀਲ ਕੀਤਾ ਕਰਕੇ ਤੇ ਸੈਂਟਰ ਦੇ ਕਿਉਂਕਿ ਲੀਡਰਾਂ 'ਚ ਜੈਅਲ ਸੀ ਹੁੰਦੀ ਆ ਉਹ ਇੱਕ ਇੱਕ ਬਾਅਦ ਫਾੜ ਹੀ ਲੈਂਦਾ ਜੇਕ ਜਲੀਲ ਹੋ ਗਿਆ ਦੂਜੇ ਨੇ ਦੁਸ਼ਮਣ ਨੇ ਬਾਹ ਫੜ ਹੀ ਲੈਣੀ ਹੁੰਦੀ ਹੈ ਉਹਨਾਂ ਨੇ ਭਾਈ ਹਰਮੰਦਰ ਸਿੰਘ ਸੰਧੂ ਤੇ ਭਾਈ ਮਨਜੀਤ ਸਿੰਘ ਜਦੋਂ ਜੋਧਪੁਰ ਜੇਲ੍ਹ ਦੇ ਵਿੱਚ ਬੰਦ ਸਨ ਇਹਨਾਂ ਦੀ ਜੀਵ ਗਾਂਧੀ ਦੇ ਨਾਲ ਮੁਲਾਕਾਤ ਕਰਾਉਂਦਾ ਹੈ ਵੀ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਓ ਰਜੀਵ ਗਾਂਧੀ ਬਹੁਤ ਡਰਿਆ ਹੋਇਆ ਤੇ ਜਿਹੜੀਆਂ ਮੰਗਾਂ ਹੈਗੀਆਂ ਉਹ ਵੀ ਹੌਲੀ-ਹੌਲੀ ਮੰਨੀਆਂ ਜਾਣਗੀਆਂ ਤੁਹਾਡੀਆਂ ਕੇਰਾ ਤੁਸੀਂ ਆਪ ਦੀ ਸਟੇਟ ਨੂੰ ਸੰਭਾਲ ਲਓ ਤੇ ਵਰਨਾ ਪੀ ਫਿਰ ਮੈਨੂੰ ਤੁਹਾਨੂੰ ਮਾਰਨਾ ਪਊਗਾ ਉਹਨਾਂ ਸਪਾਈਟ ਲੱਭ ਜਾਂ ਜਿਹਨਾਂ ਨੂੰ ਕਿਹਾ ਦਿੱਲੀ ਜਦੋਂ ਇਹ ਗੱਲ ਆ ਕੇ ਭਾਈ ਹਰਮੰਦਰ ਸਿੰਘ ਸੰਧੂ ਤੇ ਖੜ ਗਈ ਵੀ ਪੜਿਆ ਲਿਖਿਆ ਨੌਜਵਾਨ ਆ ਦੂਰ ਅੰਦੇਸ਼ੀ ਆ ਸੰਤ ਜਰਨੈਲ ਸਿੰਘ ਦਾ ਕਰੀਬੀ ਆ ਸਾਰੀ ਸਿਧਾਂਤਕ ਤੌਰ ਤੇ ਔਰ ਸਿਆਸਤ ਤੌਰ ਤੇ ਬੰਦਾ ਮਾਹਰ ਵੀ ਆ ਤੇ ਸੂਝਵਾਨ ਵੀ ਆ ਕਿਉਂਕਿ ਫੈਡਰੇਸ਼ਨ ਦੇ ਵਿੱਚ ਜਿਹੜੀ ਉਸ ਵੇਲੇ ਦੀ ਟੀਮ ਸੀ ਬੜੇ ਪੜੇ ਲਿਖੇ ਨੌਜਵਾਨ ਸੀ ਸੰਤਾਂ ਦੇ ਤਰਾਸ਼ੇ ਹੋਏ ਸੀ ਉਹ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ ਉਹਨਾਂ ਤੇ ਪਰ ਉਹਦੇ ਵਿੱਚ ਸਭ ਤੋਂ ਵੱਡਾ ਰਾਹਤ ਰੋੜਾ ਕੌਣ ਬਣਿਆ ਭਾਈ ਮਨਜੀਤ ਸਿੰਘ ਮੈਂ ਨਾਲ ਲੈ ਕੇ ਗੱਲਾਂ ਕਰਦੇ ਆ ਕੋਈ ਸ਼ੱਕ ਹੋਵੇ ਤਾਂ ਜਿੱਥੇ ਮੇਰਨ ਮਰਜ਼ੀ ਬਹਿ ਜਾਣਾ ਅੱਜ ਬਾਬਾ ਠਾਕਰ ਸਿੰਘ ਇਸ ਦੁਨੀਆ ਤੇ ਹੈ ਨਹੀਂ ਬਾਬਾ ਠਾਕਰ ਸਿੰਘ ਦੀ ਕਮਜ਼ੋਰੀ ਹੀ ਸਾਡੀ ਕੌਮ ਦੀ ਬਹੁਤ ਵੱਡੀ ਬਰਬਾਦੀ ਬਣੀ ਆ ਟਕਸਾਲ ਦੇ ਵਿੱਚ ਕੇਪੀਐਸ ਗਿੱਲ ਦਾ ਸਿੱਧਾ ਦਖਲ ਸ਼ੁਰੂ ਹੋਇਆ ਉਹਦੇ ਵੇਲੇ ਤਾਜੇ ਮੰਨਣਾ ਨਾ ਮੰਨਣਾ ਭਾਈ ਮੋਹਕਮ ਸਿੰਘ ਵਰਗੇ ਨਾ ਮੰਨਣ ਕਦੇ ਆਤਮਾ ਤੇ ਬੋਝ ਪਊਗਾ ਮੰਨਣਗੇ ਮੰਨਣਗੇ ਲੋਕ ਇਹ ਚੀਜ਼ਾਂ ਲਕੋਈਆਂ ਨਹੀਂ ਜਾ ਸਕਦੀਆਂ ਜਿਨ੍ਹਾਂ ਨੂੰ ਸੱਦ ਕੇ ਉੱਥੇ ਸਰੂਪੇ ਦਿੱਤੇ ਗਏ ਹੁਣ ਮੈਥੇ ਇਸ ਨੂੰ ਪੰਜਾਬ ਦੇ ਜਿਹੜੀ ਹੁਣ ਬੁੱਚੜ ਤੇ ਰਹਿ ਜਿਹੜੀ ਧਿਰਦਾ ਇਹ ਬੁੱਚੜ ਹੈ ਤੇ ਸਰੂਪੇ ਦੇਣ ਵਾਲੀ ਤੁਹਾਨੂੰ ਫਿਰ ਕਿੱਥੇ ਰੱਖੋਗੇ ਤੁਸੀਂ 1984 ਤੋਂ ਬਾਅਦ ਜਿਹੜੇ ਹਾਲਾਤ ਬਦਲਦੀਆਂ ਇਹ ਨੌਜਵਾਨ ਅਗਲੀ ਲੜਾਈ ਜਾਰੀ ਰੱਖਦੇ ਆ ਉਹਨਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਨਾਂ ਸੀ ਸੁਖਦੇਵ ਸਿੰਘ ਸਖੀਰਾ ਬਹੁਤ ਦੂਰਅੰਦੇਸ਼ੀ ਨੌਜਵਾਨ ਸੀ ਉਹ 1984 ਦੇ 80 ਦੇ ਵਿੱਚ ਉਹ ਸੰਤਾਂ ਦੇ ਕੋਲ ਆਉਂਦਾ ਤੇ 84 ਦੇ ਅਟੈਕ ਤੋਂ ਬਾਅਦ ਤਕਰੀਬਨ ਜਿਹੜੀ ਮੂਵਮੈਂਟ ਆ ਸਾਰੀ ਉਹਨੇ ਉਹਨੇ ਤੇ ਬਾਬਾ ਗੁਰਬਚਨ ਸਿੰਘ ਮਾਨੋਚਾਲ ਉਹ ਰੂਟ ਸਿੰਘ ਧੰਨਾ ਸਿੰਘ ਕਈ ਸਿੰਘ ਸੀਗੇ ਜਿਨ੍ਹਾਂ ਨੇ ਅੱਗੇ ਇਸ ਚੀਜ਼ ਨੂੰ ਸੰਭਾਲਿਆ ਕਿਉਂਕਿ ਬਹੁਤ ਵੱਡੀ ਟਰੈਜੇਡੀ ਦੇ ਵਿੱਚੋਂ ਫਿਰ ਵੀ ਇਹ ਨੌਜਵਾਨ ਇਹਨੇ ਹੌਸਲੇ ਵਾਲੇ ਸੀ ਜਿਨ੍ਹਾਂ ਨੇ ਅਗਲੀ ਰਣਨੀਤੀ ਨੂੰ ਤਿਆਰ ਕੀਤਾ ਵੀ ਆਪਾਂ ਕਿਵੇਂ ਅਗਾ ਲੜਨਾ ਕਿਵੇਂ ਸੰਭਲਣਾ 26 ਜਨਵਰੀ 1986 ਨੂੰ ਸਰਬੱਤ ਖਾਲਸੇ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦੀ ਦੁਬਾਰਾ ਸਾਰੀ ਦਾ ਜਿਹੜਾ ਮਤਾ ਪਾਸ ਹੁੰਦਾ ਸ਼੍ਰੋਮਣੀ ਕਮੇਟੀ ਇਸ ਚੀਜ਼ ਦੇ ਖਿਲਾਫ ਸੀ ਗਿਆਨੀ ਪੂਰਨ ਸਿੰਘ ਨੇ ਵਿੱਚ ਪੈ ਕੇ ਸਾਰਾ ਇਹ ਉਹ ਸਾਰੀ ਜਿਹੜੀ ਰਣਨੀਤੀ ਦਾ ਹੀਰੋ ਸੀਗਾ ਭਾਈ ਸੁਖਦੇਵ ਸਿੰਘ ਸਖੀਰਾ ਸੁਖਦੇਵ ਸਿੰਘ ਸਖੀਰਾ ਉਸ ਤੋਂ ਅਗਲਾ ਜਿਹੜਾ ਪੜਾ ਸੀਗਾ ਇਹਨਾਂ ਦਾ ਉਸ ਜਿਹੜੀ ਸੇਵਾ ਸੀਗੀ ਉਹ ਸੌਪਕੇ ਟਕਸਾਲ ਨੂੰ ਅਗਲਾ ਸੀਗਾ ਸਾਰੇ ਅਕਾਲੀ ਧੜਿਆਂ ਨੂੰ ਇੱਕ ਥਾਂ ਇਕੱਠੇ ਕਰਕੇ ਸੰਯੁਕਤ ਅਕਾਲੀ ਦਲ ਬਣਾਇਆ ਜਿਹਦੇ ਪ੍ਰਧਾਨ ਲਾਇਗੇ ਬਾਬਾ ਸੌਰੀ ਸਤਾਰ ਸਿਮਰਨਜੀਤ ਸਿੰਘ ਮਾਨ ਜਥੇਦਾਰ ਥਾਪਿਆ ਗਿਆ ਬਾਬਾ ਗੁਰਬਚਨ ਸਿੰਘ ਮਾਨੋਚਾਲ ਨੂੰ ਤੇ ਸਾਰੀ ਇਹਦੇ ਸਾਰੇ ਸਾਰੇ ਇਹ ਸਮਰਤਾਰੇ ਦੇ ਸਰਪ੍ਰਸਤ ਬਣਾਤੇ ਬਾਬਾ ਜਗਿੰਦਰ ਸਿੰਘ ਜੀ ਸੰਤ ਜਰਨੈਲ ਸਿੰਘ ਦੇ ਪਿਤਾ ਜੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਵੀ ਤੁਸੀਂ ਪਿੰਡਾਂ 'ਚ ਜਾ ਕੇ ਕਿਉਂਕਿ ਕੌਮ ਉਸ ਵੇਲੇ ਜਿਹੜੇ ਕੌਮ ਦੇ ਹਾਲਾਤ ਸੀਗੇ ਅੱਜ ਦੀ ਨੌਜਵਾਨੀ ਨੂੰ ਨਹੀਂ ਇਹ ਇਸ ਚੀਜ਼ ਦਾ ਭਾਵੇਂ ਜੋ ਜੋ ਉਸ ਵੇਲੇ ਹਾਲਾਤ ਬਣੇ ਹੋਏ ਸੀ ਕੌਮ ਦੇ ਬਾਬਾ ਜਗਿੰਦਰ ਸਿੰਘ ਨੇ ਇੱਕ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ ਪਿੰਡਾਂ ਦੇ ਵਿੱਚ ਜਾ ਜਾ ਕੇ ਬੜੀ ਮਿਹਨਤ ਬਾਬਾ ਜੀ ਨੇ ਸ਼ੁਰੂ ਕੀਤੀ ਕਿਉਂਕਿ ਉਹਨਾਂ ਦੇ ਨਾਲ ਟੀਮ ਬੜੀ ਚੰਗੀ ਸੀ ਸਾਰੀ ਬੜੀ ਸੂਝਵਾਨ ਟੀਮ ਸੀ ਫਿਰ ਇੱਕ ਤਰ ਜਿਹੜੀ ਨਫਰਤ ਆਲੀ ਨਿਕਲਦੀ ਆ ਵਿੱਚੋਂ ਇਹਨਾਂ ਤੋਂ ਨਹੀਂ برداشت ਹੋਇਆ ਵੀ ਇਹ ਤਾਂ ਤਕਸਾਲ ਤੇ ਫੈਡਰੇਸ਼ਨ ਸੁਖਦੇਵ ਸਿੰਘ ਸਖੀਰੇ ਹੁਣੀ ਤਾਂ ਫਿਰ ਇੱਕ ਮਿਕ ਕਰ ਗਏ ਕੋਈ ਫਰਕ ਹੀ ਨਹੀਂ ਪੈਣ ਦਿੰਦਾ ਸੰਤਾਂ ਦੀ ਸ਼ੀਧੀ ਤੋਂ ਬਾਅਦ ਉਰਨੀ ਚੜ੍ਹਦੀ ਗਲਾ ਦੇ ਵਿੱਚ ਤੇ ਸਿਆਸੀ ਤਰਵੀਅਕ ਬਹੁਤ ਵੱਡੀ ਖੜੀ ਕਰ ਗਏ ਜਿਹਦੇ ਵਿੱਚ ਬਾਬਾ ਜਗਿੰਦਰ ਸਿੰਘ ਜੀ ਦੀ ਰਹਿਣ ਭਾਈ ਦੇ ਅੱਠ ਸਿਮਰਜੀਤ ਸਿੰਘ ਦੀ ਮਾਨ ਕਿਉਂਕਿ ਜੇ ਮੈਂ ਉਹ ਨਾਮ ਲਾਉਂਗਾ ਤੇ ਉਹ ਜ਼ਿਆਦਾ ਹੋ ਜਾਣੇ ਆ ਫਿਰ ਉਹ ਟਾਈਮ ਜ਼ਿਆਦਾ ਲੱਗ ਜੂ ਤੇ ਮੈਂ ਤੁਹਾਨੂੰ ਉਹ ਸਾਰਾ ਤੁਸੀਂ ਪੜ ਲਿਓ ਤੇ ਪਹਿਲਾਂ ਤੁਸੀਂ ਇਹ ਉਹ ਨੌਜਵਾਨ ਸਨ ਭਾਈ ਸੁਖਦੇਵ ਸਿੰਘ ਸਕੀਰਾ ਬੜਾ ਚੜ੍ਹਦੀ ਕਲਾ ਵਾਲਾ ਇਹ ਨੌਜਵਾਨ ਸੀ ਤੇ ਸਾਰਿਆਂ ਦੇ ਮਨ ਦੇ ਵਿੱਚ ਇਹਦੇ ਬਾਰੇ ਇਹ ਸੀ ਵੀ ਸ਼ੰਤ ਜਰਨੈਲ ਸਿੰਘ ਤੋਂ ਬਾਅਦ ਜੇ ਕੋਈ ਆਗੂ ਆ ਤੇ ਜਿਹਨੂੰ ਮਨ ਵੀ ਲਿਆ ਸੀ ਸਾਰਿਆਂ ਨੇ ਕਿਉਂਕਿ ਆਗੂ ਦੇ ਵਿੱਚ ਗੁਣ ਹੁੰਦੇ ਆ ਨਾ ਪਹਿਲਾਂ ਤਾਂ ਹੁੰਦਾ ਆਗੂ ਦਾ ਤਿਆਗ ਵੀ ਇਹਨਾਂ ਨੇ ਸੇਵਾ ਆਰੰਭ ਕਰਾਤੀ ਆਪ ਪਾਸੇ ਵੀ ਮੈਂ ਲੀਡਰ ਨਹੀਂ ਬਣਨਾ ਸੰਯੁਕਤ ਅਕਾਲੀ ਦਲ ਖੜਾ ਕਰ ਲਿਆ ਮੈਂ ਲੀਡਰ ਨਹੀਂ ਬਣਨਾ ਸਮਝ ਲਿਓ ਵੀ ਜਿਹੜਾ ਬੰਦਾ ਕਹੇ ਵੀ ਮੈਂ ਲੀਡਰ ਨਹੀਂ ਬਣਨਾ ਉਹਦੇ ਵਿੱਚ ਲੀਡਰਾਂ ਵਾਲੇ ਗੁਣ ਹੁੰਦੇ ਆ। ਸਪੂਰਨ ਹੁੰਦਾ ਉਸ ਨਪੁੰਨ। ਤੇ ਅੱਜ ਸਾਡੇ ਵਿੱਚ ਏਕਤਾ ਕਿਉਂ ਨਹੀਂ ਹੋ ਰਹੀ? ਏਕਤਾ ਦੀ ਗੱਲ ਚੱਲਦੀ ਐ ਤੇ ਖੜਦੀ ਕਿੱਥੇ ਆ ਕੇ ਵੀ ਸਾਡੇ ਢੜੇ ਨੂੰ ਲੀਡਰ ਮੰਨ ਲਓ, ਅਸੀਂ ਤਿਆਰ। ਦੂਜਾ ਇਹ ਚੀਜ਼ ਨੂੰ ਕਬੂਲ ਨੂੰ ਤਿਆਰੀ ਨਹੀਂ। ਫਿਰ ਕਿਵੇਂ ਉਹ ਅਕਾਲੀ ਦਲ ਵੀ ਖੇਰੂ-ਖੇਰੂ ਹੋਇਆ। ਫਿਰ ਜਦੋਂ ਕੇਪੀਐਸ ਗਿੱਲ ਨੇ ਭਾਫ ਲਿਆ ਵੀ ਇਹਨਾਂ ਵਿੱਚੋਂ ਇੱਕ ਧਰ ਮੇਰੇ ਕੰਮ ਦੀ ਹੈਗੀ ਆ। ਮੈਂ ਤਾਂ ਆਪੇ ਹੀ ਕਾਮਯਾਬ ਜਿਹੜੀ ਮਿਹਨਤ ਉਹਨੂੰ ਕਰਨੀ ਪੈਣੀ ਸੀ ਉਹ ਤਾਂ ਇਹਨਾਂ ਨੇ ਉਹਨੂੰ ਪ੍ਰੋਸਕੈ ਹੀ ਦੇ ਦਿੱਤੀ 1988 ਚੋਂ ਪੰਜਾਬ ਦਾ ਡੀਜੀਪੀ ਲਗਦਾ ਉਦੋਂ ਤੱਕ ਬਹੁਤ ਵੱਡੇ ਆਗੂ ਜਿਹੜੇ ਸੀ ਕੌਮ ਨੇ ਗਵਾਲੇ ਆਪ ਦੀ ਧੜੇਬੰਦੀ ਦਾ ਸ਼ਿਕਾਰ ਇਹਦੇ ਵਿੱਚ ਕੋਈ ਸਟੇਟ ਦਾ ਰੋਲ ਨਹੀਂ ਕੋਈ ਇਹਦੇ ਵਿੱਚ ਜੇ ਅਸੀਂ ਹਰ ਗੱਲ ਸਟੇਟ ਤੇ ਮੜੀ ਜਾਈਏ ਡੀਪ ਸਟੇਟ ਤੇ ਮੜੀ ਜਾਈਏ ਉਹ 5/1986 ਨੂੰ ਗੁਰਦੁਆਰਾ ਸ਼ੀਦਾਂ ਦੇ ਬਾਹਰ ਸੁਖਦੇਵ ਸਿੰਘ ਸਖੀਰਾ ਦਾ ਕਤਲ ਹੁੰਦਾ। ਤੇ ਕਤਲ ਕਰਨ ਵਾਲਾ ਕੌਣ ਹੈ? ਕਰਾਉਣ ਵਾਲਾ ਕੌਣਾ ਗੁਰਨਾਮ ਸਿੰਘ ਬੰਡਾਲਾ। ਜਿਹੜਾ ਹੁਣ ਇੱਕ ਗ੍ਰੰਥੀ ਸਾਹਿਬ ਦੇ ਕਤਲ ਦੇ ਵਿੱਚ ਉਮਰਾਨੰਗਲ ਸਾਹਿਬ ਨੂੰ ਜਿਹੜੀ ਉਹ ਪਰਚਾ ਦਰਜ ਹੋਇਆ ਉਹ ਅਸਲਾ ਕਿੱਥੋਂ ਆਇਆ? ਇਹਦੀ ਪਹਿਚਾਣ ਕਿਉਂ ਛਪਾਈ ਗਈ ਗੁਰਨਾਮ ਸਿੰਘ ਬੰਡਾਲੇ ਦੀ ਥਾਂ ਤੇ ਹੋਰ ਮੁੰਡਾ ਮਾਰ ਕੇ ਗੁਰਨਾਮ ਸਿੰਘ ਬੰਡਾਲੇ ਨੂੰ ਮਰਿਆ ਦਿਖਾਇਆ ਗਿਆ। ਫਿਰ ਮਨੂ ਨਾ ਜਾਂਦਾ ਇਸ ਸਟੇਟ ਦੇ ਸੀ ਫਿਰ ਬੈਠੇ ਕਿੱਥੇ ਸੀ ਇਹ ਸਵੇ ਬਾਬਾ ਠਾਕਰ ਸਿੰਘ ਦੇ ਖੱਬੇ ਪਾਸੇ ਬੈਠੇ ਸੀ ਮਰਨ ਵਾਲਾ ਸੱਜੇ ਪਾਸੇ ਬੈਠਾ ਤੇ ਬਾਬਾ ਠਾਕਰ ਸਿੰਘ ਤਾਂ ਇਹ ਨਹੀਂ ਪਾਪ ਸਕਿਆ ਵੀ ਆਹ ਮੇਰੇ ਆ ਕਿ ਆਹ ਮੇਰੇ ਹੁਣ ਜੇ ਉਸ ਵੇਲੇ ਭਾਈ ਰਮਿੰਦਰ ਸਿੰਘ ਸੰਧੂ ਨੂੰ ਇਹ ਜ਼ਿੰਮੇਵਾਰੀ ਦੇ ਦਿੰਦੇ ਤੇ ਸ਼ਾਇਦ ਸਾਡੀ ਇੰਨਾ ਕਤਲਿਆਂ ਨੌਜਵਾਨੀ ਦਾ ਨਾ ਹੁੰਦਾ ਅਸੀਂ ਸੰਭਲ ਜਾਂਦੇ ਕారణ ਇਹ ਸੀ ਨਾ ਨਾਲ ਦੇ ਬਰਦਾਸ਼ਤ ਨਹੀਂ ਕਰ ਰਹੇ ਫਿਰ ਜਿੱਥੇ ਆਪਣੇ ਆਪ ਨੂੰ ਖੜਾ ਕਰਨਾ ਹੁੰਦਾ ਦੋ ਆਗੂਆਂ ਦੇ ਵਿੱਚੋਂ ਫਿਰ ਇੱਕ ਨੂੰ ਤਾਂ ਮਰਨਾ ਹੀ ਪੈਣਾ ਫਿਰ ਵਿੱਚੋਂ ਫਿਰ ਹਰਮੰਦਰ ਸਿੰਘ ਸੰਧੂ ਵੀ ਪਾਸੇ ਹਟਾਤਾ ਸੁਖਦੇਵ ਸਿੰਘ ਸਖੀਰੇ ਦੇ ਕਤਲ ਤੋਂ ਬਾਅਦ ਹਰਮੰਦਰ ਸਿੰਘ ਸੰਧੂ ਦਾ ਦੂਜਾ ਵੱਡਾ ਕਤਲ ਸੀ ਜਿਹੜੇ ਸੰਤਾਂ ਦੇ ਅਤਕਰੀਬੀਆਂ ਦੇ ਵਿੱਚੋਂ ਸੀ ਤਾਂ ਹਰਮੰਦਰ ਸਿੰਘ ਸੰਧੂ ਦਾ ਕਤਲ ਕਰਨ ਵਾਲੇ ਕੌਣ ਹੈ ਸਾਰਾ ਪਰਮਜੀਤ ਸਿੰਘ ਪੰਜਵਾੜਾ ਦਾ ਗਰੁੱਪ ਹੈ ਤੇਉਪਕਾਰ ਸਿੰਘ ਸੰਧੂ ਜਿਉਂਦਾ ਜਾਗਦਾ ਬੈਠਾ ਹੈ ਭਾਈ ਹਰਮਿੰਦਰ ਸਿੰਘ ਸੰਧੂ ਦਾ ਭਰਾ। ਪਿੱਟੇ ਜਾ ਕੇ ਬਾਬਾ ਠਾਕਰ ਸਿੰਘ ਕੋਲੇ ਜੀ ਹੁਣ ਤਾਂ ਸੱਚ ਦੱਸਦੇ ਹੁਣ ਤਾਂ ਸਾਰਾ ਕੁਝ ਉੱਜੜ ਗਿਆ। ਸਖੀਰਾ ਵੀ ਮਾਰਤਾ ਇਹ ਵੀ ਮਾਰਤਾ। ਫਿਰ ਬਾਬਾ ਠਾਕਰ ਸਿੰਘ ਨੇ ਥੋੜਾ ਜਿਹਾ ਮੂੰਹ ਖੋਲਿਆ। ਵੀ ਭਾਈ ਮਨਜੀਤ ਸਿੰਘ ਨਾਲ ਗੱਲ ਕਰੋ ਮੈਨੂੰ ਨਹੀਂ ਸੀ ਉਹ ਟਿਕਣ ਦਿੰਦਾ। ਵੀ ਜੇ ਉਹ 26 ਜਨਵਰੀ ਨੂੰ ਖਾਲਸਾ ਪੰਥ ਦਾ ਐਲਾਨ ਕਰ ਗਿਆ ਤੇ ਸਾਡੇ ਪਰਲੇ ਹੀ ਗੱਖ ਨਹੀਂ ਰਹਿਣਾ। ਹਾਲਾਂਕਿ ਪੰਜ ਵਰਡ ਗਰੁੱਪ ਵੀ ਇਹ ਕੰਮ ਕਰਨ ਨੂੰ ਨਹੀਂ ਸੀ ਤਿਆਰ। ਹੁਣ ਗਰਨਾਵ ਸਿੰਘ ਬਡਾਲਾ ਕੌਣ ਆ ਦੋਸਤੋ? ਤੇ ਪੰਜ ਵਾਰਡ ਗਰੁੱਪ ਕੌਣ ਹੈ ਅੱਜ ਵੀ ਅਸੀਂ ਇਸੇ ਤੋਂ ਚਿੱਤੀ 'ਚ ਪਏ ਹੋਏ ਆ ਅਸੀਂ ਰਮਨਦਰ ਸਿੰਘ ਸੰਧੂ ਦੀ ਵਰਸੀ ਤੇ ਵੀ ਜਾ ਕੇ ਇਹੀ ਰੋ ਪਿੱਟਦੇ ਆ ਤੇ ਜਿੱਦੇ ਪੰਜ ਵਾਰਡ ਦਾ ਸ਼ਿੱਦੀ ਦਿਹਾੜਾ ਮਨਾਇਆ ਗਿਆ ਉੱਥੇ ਵੀ ਅਸੀਂ ਇਹੀ ਕੋਸੀ ਪਿੱਟਦੇ ਆ ਬਹਿ ਕੇ ਚਰਚਾ ਤਾਂ ਕਰ ਲੋ ਵੀ ਧਿਰ ਕਿਹੜੀ ਸਹੀ ਸੀ ਕਿਹੜੀ ਗਲਤ ਸੀ ਕਾਂਗਰਸੀਅਤ ਅਕਾਲੀ ਲੀਡਰਾਂ ਦੇ ਵਿੱਚੋਂ ਬਹੁਤ ਤਾਤ ਜਿਹੜੇ ਸੀਗੇ ਕੇ ਪੀ ਐਸ ਗਿੱਲ ਦੇ ਮੁਖਬਰ ਸੀ ਉਹਦੇ ਭਰਾ ਦਾ ਇਹ ਕਹਿਣਾ ਕਿ ਮੈਨੂੰ ਅਕਾਲੀ ਲੀਡਰਾਂ ਨੇ ਕਿਹਾ ਵੀ ਅਸੀਂ ਤਾਂ ਉਹਦੇ ਬਚਾਏ ਹੋਏ ਬਚੀ ਹਾਂ ਉਹਨਾਂ ਚੋਂ ਕੌਣ ਸੀ ਜਿਸ ਦਿਨ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਹੁੰਦੀ ਆ ਤੇ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਕੇ ਪੀਐਸ ਗਿੱਲ ਦੀ ਕੋਠੀ 'ਚ ਗਵਾਹੀ ਭਰਦੀ ਆ ਕਿ ਦਾਲ ਸਾਰੀ ਕਾਲੀ ਸੀ ਭਾਈ ਗੁਰਦੇਵ ਸਿੰਘ ਕੌਂਕੇ ਦਾ ਖਤਰਾ ਕਿਹਨੂੰ ਸੀ ਕਿਹੜਾ ਬੰਦਾ ਫਿਰ ਉਹਨਾਂ ਦੀ ਸੀਟ ਤੇ ਸਥਾਪਿਤ ਕੀਤਾ ਗਿਆ ਇਹਦੇ 6-7 ਐਪੀਸੋਡ ਕਰਨੇ ਪੈਣਗੇ ਮੇਰਾ ਧਰਮ ਤੁਹਾਨੂੰ ਸੱਚ ਦੱਸਣਾ ਮੈਨੂੰ ਕੋਈ ਨਾ ਲੀਡਰਸ਼ਿਪ ਦੀ ਭੁੱਖ ਹੈ ਨਾ ਮੈਨੂੰ ਕੋਈ ਸ਼ੋਰਤ ਦੀ ਭੁੱਖ ਹੈ ਉਹ ਚੀਜ਼ਾਂ ਛੱਡਿਆ ਹੈ ਪਿੱਛੇ ਜਿੰਨੀ ਕਿ ਸਾਡੀ ਔਕਾਤ ਸੀ ਉਹਦੇ ਮੁਤਾਬਕ ਬਥੇਰੀ ਸ਼ੋਰਤ ਪਹਿਲਾਂ ਹੀ ਖਤ ਗਈ ਕਾਰਨ ਕੀ ਹੈ ਜ਼ਿੰਦਗੀ ਦਾ ਕੋਈ ਪਤਾ ਨਹੀਂ ਜਿਹੜਾ ਰਾਹ ਇਹ ਫੜ ਲਿਆ ਇਹਦੇ 'ਚ ਕੋਈ ਪਤਾ ਨਹੀਂ ਕਿਸ ਮੋੜ ਤੇ ਕਦੋਂ ਸ਼ਾਮ ਪੈ ਜਾਏ ਤੁਹਾਡਾ ਕੰਮ ਮੈਨੂੰ ਫਿਰ ਬਚਾਉਣਾ ਤੇ ਸਾਹਮਣਾ ਜਿਹੜੇ ਪੰਥ ਦਾ ਦਰਦ ਰੱਖਦੇ ਹਾਂ ਇਹਨਾਂ ਬੁੱਚੜਾਂ ਨੂੰ ਨੰਗੇ ਕਰ ਰਹੇ ਆ ਅਸੀਂ ਕਰਕੇ ਅੱਜ ਚਰਚਾ ਛਿੜੀ ਆ ਨਾ ਕੌਣ ਕੀ ਦਾ ਸੁਪਰ ਕੌਪਾ ਤੇ ਕੀ ਦਾ ਬੁੱਚੜ ਆ ਸਖਦੇਵ ਸਿੰਘ ਸਕੀਰੇ ਦੇ ਕਤਲ ਤੋਂ ਸ਼ੁਰੂ ਹੋਈ ਲੜੀ ਹੁਣ ਜਿਹੜੇ ਇਹ ਨਾਂ ਵਿੱਚ ਜਿਹੜੀ ਸਖਦੇਵ ਸਿੰਘ ਸਕੀਰੇ ਨੇ ਕਮੇਟੀ ਬਣਾਈ ਉਸ ਵੇਲੇ ਉਹਨਾਂ ਦੇ ਵਿੱਚ ਭਾਈ ਸਖਦੇਵ ਸਿੰਘ ਸਕੀਰੇ ਦੇ ਨਾਲ ਜੂਨ 1984 ਤੋਂ ਬਾਅਦ ਭਾਈ ਸੁਖਦੇਵ ਸਿੰਘ ਸਖੀਰੇ ਨੇ ਰੂਪੋਸ਼ੂਣ ਤੋਂ ਬਾਅਦ ਬਾਬਾ ਗੁਰਬਚਨ ਸਿੰਘ ਮਾਨੋਚਾਲ ਭਾਈ ਨੋਖ ਸਿੰਘ ਭਾਈ ਮਨਬੀਰ ਸਿੰਘ ਚਿਹੜੂ ਭਾਈ ترسےم ਸਿੰਘ ਕੋ ਆੜ ਗਿਆਨੀ ਰੂਪ ਸਿੰਘ ਭਾਈ ਸੁਖਦੇਵ ਸਿੰਘ ਚੱਬਾ ਭਾਈ ਧੰਨਾ ਸਿੰਘ ਭਾਈ ਅਵਤਾਰ ਸਿੰਘ ਬ੍ਰਹਮ ਭਾਈ ਦੁਰਗਾ ਸਿੰਘ ਅਰਫਕੇ ਕੁਲਦੀਪ ਸਿੰਘ ਮੁਛਲ ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਅਨੇਕਾਂ ਸਿੰਘਾਂ ਨੂੰ ਇਕੱਤਰ ਕਰਕੇ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਲਈ ਲਾਮਬੰਦ ਕੀਤਾ ਇਹ ਸੀ ਉਹਦੀ ਪਹਿਲੀ ਪ੍ਰਾਪਤੀ ਕਿਸਾਲ ਅਤੇ ਫੈਡਰੇਸ਼ਨ ਇੱਕ ਜਦੋਂ ਇਕੱਠੇ ਸੀ ਉਮੀਦ ਵੀ ਸੀ ਉਸ ਤੋਂ ਅੱਗੇ ਸਿਆਸੀ ਮੁਹਾਜ ਵਾਸਤੇ ਲੋਂਗੋਵਾਲ ਬਾਦਲ ਟੋੜਾ ਤਲਵੰਡੀ ਬਰਨਾਲਾ ਜਿਹੇ ਕੌਮ ਦੇ ਵਕਾਊ ਲੀਡਰਾਂ ਤੇ ਸਿੱਖ ਕੌਮ ਦਾ ਖੜਾ ਛੜਾਉਣ ਲਈ ਨਵੇਂ ਸਿਆਸੀ ਮੁਹਾਜ ਸੰਯੁਕਤ ਅਕਾਲੀ ਦਲ ਦੀ ਸਥਾਪਨਾ ਕਰਾਈ ਜਿਸ ਦਾ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਬਣਾਇਆ ਤੇ ਐਕਟਿੰਗ ਪ੍ਰਧਾਨ ਬਾਪੂ ਜਗਿੰਦਰ ਸਿੰਘ ਜੀ ਖਾਲਸਾ ਰੋਡੇ ਪਿਤਾ ਸੰਤ ਜਰਨੈਲ ਸਿੰਘ ਜੀ ਪੰਡਰਾਵਾਲਿਆਂ ਨੂੰ ਬਣਾਇਆ ਗਿਆ। ਉਹਨਾਂ ਵਿੱਚ ਸਿਰਕੜ ਆਗੂ ਸਨ ਅਜਾਗਰ ਸਿੰਘ ਸੇਖਵੰਦ, ਰਣਜੀਤ ਸਿੰਘ ਬ੍ਰਹਮਪੁਰਾ, ਬਾਪੂ ਸੂਰ ਸਿੰਘ ਖਾਲਸਾ ਜਿਹੜੇ ਪਿੱਛੇ ਜੇ ਸੁਰਗਵਾਸ ਹੋ ਗਏ, ਭੁਖੜ ਹੜਤਾਲ ਸੀ ਚਰਨਜੀਤ ਸਿੰਘ ਵਾਲੀਆ, ਜਗਜੀਤ ਸਿੰਘ ਰੋਡੇ ਸੰਤਾਂ ਦੇ ਜਿਹੜੇ ਭਰਾ ਸੀ ਜਿਨ੍ਹਾਂ ਦੀ ਵੀਰ ਹਸਮਈ ਹਾਲਤ 'ਚ ਮੌਤ ਹੋਈ। ਹੁਣ ਸੰਤ ਜਰਨੈਲ ਸਿੰਘ ਦੇ ਭਰਾ ਭਾਈ ਜਗਜੀਤ ਸਿੰਘ ਰੋਡੇ ਨੂੰ ਕੌਣ ਘਰੋਂ ਭਾਈ ਧਿਆਨ ਸਿੰਘ ਮੰਡ ਦਾ ਪ੍ਰਾਹਰ ਭਜਨ ਸਿੰਘ ਮੰਡ ਉਸ ਤੋਂ ਬਾਅਦ ਉਹਨਾਂ ਦੀ ਰੇਲਵੇ ਟਰੈਕ ਤੋਂ ਡੈੱਡ ਬੋਡੀ ਆਉਂਦੀ ਆ ਜਗਜੀਤ ਸਿੰਘ ਰੋਡੇ ਜ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਐਮਪੀ ਹੁਣ ਜਗਦੇਵ ਸਿੰਘ ਖੁੱਡੀਆਂ ਦੇ ਕਾਤਲ ਕੌਣ ਹੈ ਉਹਦੇ ਪਿੱਛੇ ਕੌਣ ਸੀ ਸਭ ਨੂੰ ਪਤਾ ਹੈ ਪਰਿਵਾਰ ਨੂੰ ਵੀ ਪਤਾ ਹੈ ਪਿੱਛੇ ਕੇਪੀਐਸ ਗਿੱਲ ਸੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਜਰਨਲ ਸਕੱਤਰ ਹਰਮੰਦਰ ਸਿੰਘ ਸੰਧੂ ਜਿਹੜਾ ਕਿ ਜੋਧਪੁਰ ਜੇਲ੍ਹ ਵਿੱਚ ਬੰਦ ਹਨ ਹੁਣ ਮਨਜੀਤ ਸਿੰਘ ਸੰਧੂ ਅੱਜ ਖੜਾ ਹੈ ਤੇ ਭਾਈ ਰਮਬੰਦਰ ਸਿੰਘ ਸੰਧੂ ਕਿੱਥੇ ਹੈ ਇਹਨਾਂ ਦੇ ਵਿੱਚੋਂ ਭਾਈ ਜਗਜੀਤ ਸਿੰਘ ਰੋਡੇ ਜਗਦੇਵ ਸਿੰਘ ਜੀ ਖੁੱਡੀਆਂ ਬਾਕੀ ਸਾਰਾ ਜਿਹੜੇ ਉੱਪਰਲਾ 그룹ਾ تقریبا ਸ਼ਹੀਦੀਆਂ ਪਾ ਗਏ ਕੌਣ ਦੇ ਵਫਾਦਾਰ ਸੀ ਨਾ ਹੁਣ ਇਹਨਾਂ ਚੋਂ ਰਣਜੀਤ ਸਿੰਘ ਬ੍ਰਹਮਪੁਰਾਜ ਅਗਰ ਸਿੰਘ ਸੇਖਵਾ ਤੇ ਭਾਈ ਮਨਜੀਤ ਸਿੰਘ ਕਿੱਥੇ ਬੈਠੇ ਬਾਦਲ ਦੀ ਛਤਰੀ ਤੇ ਬਾਦਲ ਦੀ ਛਤਰੀ ਤੇ ਕਿਉਂ ਬੈਠੇ ਜਿਹੜੀ ਗੱਲ ਮੈਂ ਪਹਿਲਾਂ ਕਿਹਾ ਕਿ ਹਟੇ ਜਿਹੜੇ ਕੇਪੀਐਸ ਗੱਲ ਇਹਨਾਂ ਦਾ ਜਿਹਨਾਂ ਦਾ ਸੁਪਰਕਾਪ ਸੀ ਹੁਣ ਉਹ ਤੋਂ ਅੱਗੇ ਜਿਹੜੀ ਅਗਲੀ ਟੀਮ ਸੀ ਪੰਜ ਮੈਂਬਰੀ ਕਮੇਟੀ ਉਹਦੇ ਵਿੱਚ ਦੇਖੋ ਤੁਸੀਂ ਐ ਫੈਡਰੇਸ਼ਨ ਨੂੰ ਪੈਰਾਸਰ ਕਰਨ ਲਈ ਪੰਜ ਮੈਂਬਰੀ ਪ੍ਰੈਜ਼ੀਡੀਅਮ ਕਮੇਟੀ ਬਣਾਈ ਜਿਹਦੇ ਵਿੱਚ ਭਾਈ ਸਤਿੰਦਰ ਸਿੰਘ ਭੋਲਾ ਭਾਈ ਕੁਲਵਿੰਦਰ ਸਿੰਘ ਤੇ ਭਾਈ ਕੁਲਵੰਦ ਸਿੰਘ ਖੁਕਰਾਣਾ ਜਿਹੜੇ ਭਾਈ ਖੰਡੇ ਦੇ ਪਿਤਾ ਜੀ ਸੀ ਪਾਈ ਸੁਖਵੰਦ ਸਿੰਘ ਅਕਾਲੀ ਭਾਈ ਚਮਕੌਰ ਸਿੰਘ ਰੋਡੇ ਇਹ ਤੁਸੀਂ ਪੜ੍ਹ ਵੀ ਲਿਓ ਹੁਣ ਭੋਲੇ ਨੂੰ ਕਤਲ ਕਿਹਨੇ ਕੀਤਾ ਸਰਦਾਰ ਚਮਕੌਰ ਸਿੰਘ ਰੋਡੇ ਨੂੰ ਕਤਲ ਕਿਹਨੇ ਕੀਤਾ ਜਗਜੀਤ ਸਿੰਘ ਰੋਡੇ ਦਾ ਕਾਤਲ ਕੌਣ ਹੈ ਫੈਡਰੇਸ਼ਨ ਦੇ ਜਿੰਨੇ ਇਹ ਸਿਰਕਟ ਆਗੂ ਨੌਜਵਾਨ ਸਨ ਇਹਨਾਂ ਦੇ ਕਾਤਲ ਕੌਣ ਸੀ ਜਿਹੜੇ ਭਾਈ ਹਰਮਿੰਦਰ ਸਿੰਘ ਸੰਧੂ ਦੇ ਕਾਤਲ ਸਨ ਹੁਣ ਮੰਨੋ ਫਿਰ ਇਹ ਬੰਦੇ ਸਟੇਟ ਦੇ ਆ ਜਿਨ੍ਹਾਂ ਨੇ ਬਾਅਦ ਚ ਰਾਜਭਾਗ ਦੇ ਵਿੱਚ ਵੀ ਹਿੱਸਾ ਲਿਆ ਉਸ ਤੋਂ ਅਗਲੀ ਜਿਹੜੀ ਕੜੀ ਸ਼ੁਰੂ ਹੁੰਦੀ ਆ ਬਿਆਨਤ ਸਿੰਘ ਦੀ ਸਰਕਾਰ ਬਣਨੀ ਤੇ ਇਹਨਾਂ ਨੇ ਬਾਈਕਾਟ ਕਰਨ ਲਾ ਬਾਈਕਾਟ ਕਰਨ ਵਾਲਿਆਂ ਦੇ ਵਿੱਚ ਪਹਿਲਾ ਸਭ ਤੋਂ ਆਗੂ ਹੈ ਜਿਹੜਾ ਭਾਈ ਮਨਜੀਤ ਸਿੰਘ ਹੈ ਜਿਨੇ ਬਾਬਾ ਮਨਮੋਚਾਲ ਨੂੰ ਸੁਖਦੇਵ ਸਿੰਘ ਸਕੀਰੇ ਨੇ ਜ਼ਥੇਦਾਰ ਐਲਾਨਿਆ ਉਸ ਤੋਂ ਬਾਅਦ ਐਕਟਿੰਗ ਕੰਮ ਕਰਦੇ ਸੀ ਭਾਈ ਗੁਰਦੇਵ ਸਿੰਘ ਕੌਕੇ ਜੋ ਉਹਨਾਂ ਦਾ ਹਸ਼ਰ ਹੋਇਆ ਆਪਣੀਆਂ ਪਿਛਲੀਆਂ ਵੀਡੀਓ ਚ ਤੁਹਾਨੂੰ ਦੱਸ ਚੁੱਕੇ ਆ ਭਾਈ ਮਨਜੀਤ ਸਿੰਘ ਦੇ ਨਾਲ ਵਿਰਸਾ ਸਿੰਘ ਬਲਟੋਹਾ ਬਾਕੀ ਜਿਹੜੇ ਸਾਰੇ ਧੜੇ ਜਿਹੜੇ ਉੱਪਰ ਮੈਂ ਨਾਮ ਲੈ ਕੇ ਗਿਆ ਜਿਨ੍ਹਾਂ ਦਾ ਜਿਨ੍ਹਾਂ ਦੇ ਕਰਕੇ ਇਹਨਾਂ ਇਹਨਾਂ ਵਿਕਾਊ ਲੀਡਰਾਂ ਕਰਕੇ ਸੰਯੁਕਤ ਜਿਹੜਾ ਅਕਾਲੀ ਦਲ ਖੜਾ ਕੀਤਾ ਗਿਆ ਸੀ ਇਹ ਸਾਰੀ ਧਰ ਬਾਈਕਾਡ ਕਰਾਉਣ ਦੇ ਵਿੱਚ ਮੋਰੀ ਸੀ ਉਸ ਤੋਂ ਬਾਅਦ ਜਿਹੜਾ ਘਾਣ ਹੋਇਆ ਕੌਮ ਦਾ ਉੱਥੋਂ ਸ਼ੁਰੂ ਹੋਏ ਕਤਲ ਜਗਦੇਵ ਸਿੰਘ ਖੁੱਡੀਆਂ ਤੋਂ ਸ਼ੁਰੂ ਹੋਏ ਤੇ ਭਾਈ ਗੁਰਦੇਵ ਸਿੰਘ ਕੌਕੇ ਤੇ ਜਸਵੰਤ ਸਿੰਘ ਖਲੜਾ ਤੇ ਆ ਕੇ ਰੁਕੇ ਹੁਣ ਜਿਹੜੀ ਧਿਰ ਉਸ ਤੋਂ ਬਾਅਦ ਕੁਰਸੀਆਂ ਤੇ ਬੈਠੀ ਤਾਂ ਉਹਨਾਂ ਨੇ ਤਾਂ ਕਹਿਣਾ ਹੀ ਆ ਨਾ ਅਸੀਂ ਤਾਂ ਕੇਪੀਐਸ ਗਿੱਲ ਦੇ ਬਚਾਈ ਆ ਤੇ ਜਿਹੜੇ ਕਲਾਕਾਰ ਉਹਨੂੰ ਬਾਪੂ ਕਹਿੰਦੇ ਸੀ ਮੈਂ ਕਹਿੰਦਾ ਵੀ ਸ਼ਰਮ ਆਉਂਦੀ ਆ ਮੈਂ ਇੱਕ ਪੁਲਿਸ ਵਾਲਾ ਹੋ ਕੇ ਯਾਰ ਇਸ ਚੀਜ਼ ਨੂੰ ਅੱਜ ਵੀ ਇਹ ਦਰਦ ਨੂੰ ਆਪਦੇ ਵਿੱਚ ਸਮੇਟੀ ਬੈਠਾਂ ਤੇ ਇੱਥੇ ਉਹ ਬਿਸ਼ਰਮ ਲੋਕ ਜਿਹੜੇ ਭਾਈ ਗੁਰਦੇਵ ਸਿੰਘ ਕੌਕੇ ਦੇ 1.5 ਸਾਲ ਕਤਲ ਤੋਂ ਬਾਅਦ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਜਦੋਂ ਲੁਧਿਆਣੇ ਮਨਾਇਆ ਜਾਂਦਾ ਤੇ ਜਿਹੜੇ ਉਸ ਵੇਲੇ ਰੋਂਦੇ ਸੀ ਹੰਝੂ ਘੇੜਦੇ ਸੀ ਵੀ ਜਥੇਦਾਰ ਜੀ ਦੀ ਸ਼ਹੀਦੀ ਤੇ ਉਹੀ ਲੋਕ ਉੱਥੇ ਪੂੰਗਾ ਪੂੰਗਾ ਪੀ ਕੇ ਤੇਰੀ ਟਿੱਲੇ ਤੋਂ ਸੂਰਤ ਦਿਂਦੀ ਆ ਹੀਰ ਦੇ ਉੱਤੇ ਝੂਮਦੇ ਦੇਖੇ ਮੈਂ ਯਾਰ ਸਾਡੇ ਚੋ ਇਹ ਗੰਦ ਤੁਹਾਨੂੰ ਚੁਣਨਾ ਪਊਗਾ ਸੰਯੁਕਤ ਅਕਾਲੀ ਦਲ ਤੋਂ ਅਕਾਲੀ ਦਲ ਵਾਰਿਸ ਤੱਕ ਅਗਲੀ ਵੀਡੀਓ ਚ ਡੱਕਾ ਡੱਕਾ ਫਰੋਲ ਕੇ ਤੁਹਾਡੇ ਅੱਗੇ ਰੱਖੂੰ ਕਿਉਂਕਿ ਇਹਦੇ ਐਪੀਸੋਡ 2-3 ਕਰਨੇ ਪੈਣਗੇ ਵੀਡੀਓ ਵਾਲੀ ਲੰਬੀ ਨਾ ਹੋ ਜੇ ਦਿਓ ਆ ਗਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹਦਾ ਇਹਦਾ ਆਪਾਂ ਨਾਂ ਇਹੀ ਟਾਈਟਲ ਦਾ ਰੱਖਾਂਗੇ ਵੀ ਬਾਕੀ ਸਟੇਟਾਂ 'ਚ ਫੇਲ ਹੋਇਆ ਸੁਪਰਕੌਪ ਫੇਲੀਅਰ ਅਫਸਰ ਕਰੈਕਟਰ ਦਾ ਮਾੜਾ ਇਹਨੂੰ ਪੁਲਿਸ ਮਹਿਕਮੇ ਦੇ ਵਿੱਚ ਚੀਕਾਂ ਵਾਲਾ ਬਾਬਾ ਕਹਿੰਦੇ ਸੀ ਉਹਦੇ ਤੇ ਆਪਾਂ ਅਗਲੀ ਵੀਡੀਓ ਦੇਖਣਾ ਪੰਜਾਬ 'ਚ ਕੰਮਜਾਮ ਕਿਉਂ ਹੋਇਆ ਇਹਦੇ ਜਿੰਨੇ ਐਪੀਸੋਡ ਕਰਨੇ ਪਏ ਕਰਾਂਗੇ ਤੇ ਮੇਰਾ ਸਾਥ ਦਿਓ ਪੁਲਿਸ ਜਿੱਦ ਦਿਨ ਮੇਰੀ ਤੁਹਾਨੂੰ ਕਿਸੇ ਕਹਿਣੀ ਕਰਨੀ ਤੇ ਸ਼ੱਕ ਹੋਇਆ ਨਾ ਮੈਨੂੰ ਖੜਾ ਕਰ ਲਓ ਚਾਹਾਂਗਾ ਮੇਰਾ ਗੁਨਾਹ ਇਹ ਆ ਜਿਹੜੇ ਬਾਈਬਲ ਆ ਬੋਰਚੇ ਤੇ ਬਣੇ ਆਕੂ ਬੈਠੇ ਜਿੰਨੇ ਧੋਖੇ ਉਹਨਾਂ ਨੇ ਕੀਤੇ ਮੈਂ ਤੁਹਾਡੇ ਅੱਗੇ ਰੱਖਤੇ ਉਹਨਾਂ ਨੇ ਸਾਨੂੰ ਭੰਡਣ ਦੀ ਕੋਸ਼ਿਸ਼ ਕੀਤੀ ਪਰ ਗੁਰੂ ਸਾਹਿਬ ਬੜੇ ਬੜੇ ਬਿਆਨਤਾ ਸੱਚ ਨੂੰ ਆਤ ਨਹੀਂ ਆਉਣ ਦਿੰਦੇ ਉਹ ਠੀਕ ਆ ਮੈਨੂੰ ਬਹੁਤ ਗਾਲਾਂ ਤੁਸੀਂ ਕਮੈਂਟਾਂ 'ਚ ਕੱਢੀਆਂ ਉਸ ਵੇਲੇ ਮੈਂ ਉਹ ਝੋਲੀ 'ਚ ਪਵਾ ਲੀਆਂ ਯਾਰ ਮੈਂ ਆਪਦੇ ਰਾਹ ਤੇ ਤੁਰਿਆ ਜਾਂਦਾ ਤੇ ਮੇਰਾ ਸਾਥ ਦਿਓ ਮੇਰੀ ਬਾਹ ਫੜੋ ਮੈਂ ਕਹਿੰਦਾ ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਮੈਂ ਕਹਿੰਦਾ ਇੰਨਾ ਚੀਜ਼ਾਂ ਨੂੰ ਤੁਸੀਂ ਵਿਚਾਰ ਹੀ ਲਓ ਬਹਿ ਕੇ ਤੇ ਕੌਮ ਦੀ ਨੌਜਵਾਨੀ ਦਾ ਮੂੰਹ ਸਰ ਬਣ ਜੂ ਕੌਮ ਦੀ ਨੌਜਵਾਨੀ ਕਿਸੇ ਕੌਮ ਦੇ ਕੰਮ ਜੋਗੀ ਹੋਈ ਅੱਜ ਸਾਨੂੰ ਆ ਵਰਤਨ ਦੀ ਲੋੜ ਹੈ ਇਹ ਨੌਜਵਾਨੋ ਜਿਹੜਾ ਪਿਛਲਾ ਜਿਹੜਾ ਧੋਖੇ ਦਾ ਤੁਹਾਡਾ ਇਤਿਹਾਸ ਹੈ ਤੁਹਾਡੇ ਅੱਗੇ ਰੱਖਣਾ ਸਾਡਾ ਫਰਜ਼ ਹੈ ਕਿਉਂਕਿ ਮੈਂ ਦੋਨੇ ਚੀਜ਼ਾਂ ਹੀ ਦੇਖੀਆਂ ਮੈਂ ਜੋ ਕੁਝ ਪੁਲਿਸ ਦੇ ਵਿੱਚ ਵੇਖਿਆ ਜੋ ਕੁਝ ਉਹ ਤੋਂ ਬਾਹਰ ਇਹਨਾਂ ਲੋਕਾਂ ਦਾ ਵੇਖਿਆ ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ ਤੇ ਦੇਖੋ ਅੱਗੇ ਅਗਲੀ ਵੀਡੀਓ ਕੱਲ ਨੂੰ ਕਰਾਂਗੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ